Chandigarh ਦੇ ਵਿੱਚ Haryana ਨੂੰ Vidhan Sabha ਦੀ ਨਵੀਂ ਇਮਾਰਤ ਬਣਾਉਣ ਦੇ ਲਈ ਦਿੱਤੀ ਜਾ ਰਹੀ ਜ਼ਮੀਨ ਨੂੰ ਲੈ ਕੇ ਪੰਜਾਬ ਨੇ ਇਤਰਾਜ਼ ਜਤਾਇਆ ਹੈ। ਇਸ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਗਰਮਾ ਗਈ ਹੈ। ਸੂਬੇ ਦੇ ਹਰ ਪਾਰਟੀ ਦੇ ਨੇਤਾ ਨੇ ਇਸ ਨੂੰ ਲੈ ਕੇ ਇਤਰਾਜ਼ ਜਤਾਇਆ ਹੈ। ਇਹਨਾਂ ਆਗੂਆਂ ਦਾ ਕਹਿਣਾ ਹੈ ਕਿ Chandigarh ਦੇ ਉੱਤੇ ਸਿਰਫ ਪੰਜਾਬ ਦਾ ਹੱਕ ਹੈ ਤੇ ਕਿਸੇ ਵੀ ਕੀਮਤ ਦੇ ਉੱਤੇ Chandigarh ਦੇ ਵਿੱਚ Haryana Vidhan Sabha ਦੀ ਇਮਾਰਤ ਉਹ ਨਹੀਂ ਬਣਨ ਦੇਣਗੇ। ਕੇਂਦਰ ਸਰਕਾਰ ਜਾਣਬੁੱਝ ਕੇ ਪੰਜਾਬ ਦੇ ਹੱਕ ਨੂੰ ਕਮਜ਼ੋਰ ਕਰ ਰਹੀ ਹੈ। aam aadmi party ਨੇ ਇਸ ਮਾਮਲੇ ਨੂੰ ਲੈ ਕੇ ਕੋਰਟ ਵਿੱਚ ਜਾਣ ਦੀ ਤਿਆਰੀ ਕਰ ਲਿੱਤੀ ਹੈ। ਸਾਬਕਾ ਮੰਤਰੀ ਤੇ ਵਿਧਾਇਕ ਅਨਮੋਲ ਗਗਨ ਮਾਨ ਨੇ ਕਿਹਾ ਹੈ ਕਿ ਸਾਡੀ ਸਰਕਾਰ ਇਸ ਮਾਮਲੇ ਦੇ ਵਿੱਚ ਪਿੱਛੇ ਨਹੀਂ ਹਟੇਗੀ ਔਰ ਇਸ ਫੈਸਲੇ ਦੇ ਖਿਲਾਫ ਹਰ ਤਰ੍ਹਾਂ ਦੀ ਲੜਾਈ ਲੜੀ ਜਾਵੇਗੀ, ਧਰਨੇ ਪ੍ਰਦਰਸ਼ਨ ਤੱਕ ਵੀ ਕੀਤੇ ਜਾਣਗੇ।
Chandigarh ਵਿੱਚ 10 ਏਕੜ ਜ਼ਮੀਨ ਦੇ ਰਹੀ ਹੈ ਨਵੀਂ Vidhan Sabha ਬਣਾਉਣ ਦੇ ਲਈ, ਜਿਹਦੇ ਬਦਲੇ Haryana Chandigarh ਨੂੰ 12 ਏਕੜ ਜ਼ਮੀਨ ਪੰਚਕੁਲਾ ਦੇ ਵਿੱਚ ਦੇ ਰਿਹਾ। ਇਹ ਸੈਂਟਰ ਸਰਕਾਰ ਦਾ, ਬੀਜੇਪੀ ਦੀ ਸਰਕਾਰ ਦਾ ਜਿਹੜਾ ਇਹ ਪੰਜਾਬ ਦੇ ਨਾਲ ਗੁੱਸਾ ਹੈ ਜਾਂ ਪੰਜਾਬ ਦੇ ਨਾਲ ਉਹਨਾਂ ਦਾ ਸਮੇਂ-ਸਮੇਂ ਦੀਆਂ ਸਰਕਾਰਾਂ ਦਾ, 58 ਸਾਲ ਹੋ ਗਏ, 1966 ਦੇ ਵਿੱਚ ਪੰਜਾਬ ਤੇ Haryana ਅਲੱਗ ਹੋਏ ਸੀ। ਟੈਂਪਰੇਰੀ ਪੀਰੀਅਡ ਦੇ ਲਈ ਯੂਟੀ ਬਣਾਇਆ ਗਿਆ Chandigarh ਨੂੰ ਕਿ ਕੁਝ ਸਮੇਂ ਦੇ ਲਈ Haryana ਦੀ ਸਾਂਝੀ ਰਾਜਧਾਨੀ ਪੰਜਾਬ ਨਾਲ ਰਵੇਗੀ Chandigarh, ਤੇ ਬਾਅਦ ਵਿੱਚ ਜਿਹੜਾ Chandigarh ਆ ਉਹ ਪੰਜਾਬ ਨੂੰ ਸੌਂਪ ਦਿੱਤਾ ਜਾਵੇਗਾ, ਕਿਉਂਕਿ ਖਰੜ ਦੇ 22 ਪਿੰਡਾਂ ਉੱਪਰ Chandigarh ਨੂੰ ਬਣਾਇਆ ਗਿਆ ਹੈ। ਤੇ ਅੱਜ 58 ਸਾਲ ਹੋ ਗਏ ਹੈ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਬਾਰੇ ਸੋਚਿਆ ਨਹੀਂ। ਸੋਚਣਾ ਤਾਂ ਦੂਰ ਦੀ ਗੱਲ ਹੈ, ਵਿੱਚ ਕਿਤੇ ਨਾ ਕਿਤੇ ਕੋਈ ਇਨੀਸ਼ੀਏਟਿਵ ਉੱਠੇ ਨੇ, ਪਰ ਉਹਨੂੰ ਦੇਖੋ ਮਲਟੀਪਲ ਟਾਈਮਜ਼ ਇਹ ਹੋਇਆ ਕਿ ਪੰਜਾਬ 'ਚ ਵੀ ਕਾਂਗਰਸ ਹੈ, ਹਰਿਆਣੇ 'ਚ ਵੀ ਕਾਂਗਰਸ ਹੈ ਤੇ ਸੈਂਟਰ 'ਚ ਵੀ ਕਾਂਗਰਸ ਹੈ, ਪਰ ਰਾਜਧਾਨੀ ਨਹੀਂ ਮਿਲੀ ਸਾਨੂੰ। ਸਾਡਾ Chandigarh ਸਾਂਝਾ ਹੀ ਰਿਹਾ, ਯੂਟੀ ਬਣੀ ਰਹੀ। ਇਹ ਵੀ ਹੋਇਆ 14 ਤੋਂ 17 ਤੱਕ ਕਿ ਇੱਥੇ ਭਾਈਵਾਲਤਾ ਦੀ ਬੀਜੇਪੀ ਤੇ ਅਕਾਲੀ ਦਲ ਦੀ ਸੀ, Haryana ਵੀ ਬੀਜੇਪੀ ਸੀ, ਸੈਂਟਰ ਵੀ ਬੀਜੇਪੀ ਸੀ। ਫਿਰ ਵੀ ਇਹ ਹੋਇਆ ਕਿ ਇਹਦੇ ਉੱਤੇ ਕੋਈ ਮੁੱਦੇ ਤੇ ਕਿਸੇ ਨੇ ਆਵਾਜ਼ ਨਹੀਂ ਚੱਕੀ ਕਿ Chandigarh ਪੰਜਾਬ ਦੀ ਜ਼ਮੀਨ ਹੈ, Chandigarh ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ। ਤੇ ਜਦੋਂ ਤੁਹਾਡੀ ਗੱਲ ਹੀ ਇਹ ਹੋਈ ਸੀ ਕਿ ਟੈਂਪਰੇਰੀ ਪੀਰੀਅਡ ਲਈ, ਜਿਵੇਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ 2014 ਚ ਆਂਧਰਾ ਪ੍ਰਦੇਸ਼ ਤੋਂ ਤੇਲੰਗਾਨਾ ਅਲੱਗ ਹੋਇਆ, ਤਾਂ ਤੇਲੰਗਾਨਾ ਲਈ ਇਹ ਫੈਸਲਾ ਲਿਆ ਗਿਆ ਕਿ ਹੈਦਰਾਬਾਦ ਨੂੰ ਤੇਲੰਗਾਨਾ ਨੂੰ ਦੇ ਦਿੱਤਾ ਜਾਊਗਾ ਤੇ ਅਮਰਾਵਤੀ ਨਾਮ ਦੀ ਜਿਹੜੀ ਨਵੀਂ ਰਾਜਧਾਨੀ ਹੈ, ਉਹ ਆਂਧਰਾ ਪ੍ਰਦੇਸ਼ ਨੂੰ ਦੇ ਦਿੱਤੀ ਜਾਊਗੀ। ਇਸੇ ਸਾਲ ਦੇ ਵਿੱਚ 15,000 ਕਰੋੜ ਰੁਪਇਆ ਅਮਰਾਵਤੀ ਨੂੰ ਰਾਜਧਾਨੀ ਬਣਾਉਣ ਲਈ ਮੋਦੀ ਸਾਹਿਬ ਨੇ ਆਂਧਰਾ ਪ੍ਰਦੇਸ਼ ਨੂੰ ਦਿੱਤਾ ਹੈ ਤੇ 50,000 ਕਰੋੜ ਦੀ ਕਮਿਟਮੈਂਟ ਅਗਲੇ 10 ਸਾਲਾਂ ਦੇ ਵਿੱਚ। ਜੇ ਤੁਸੀਂ 2014 ਤੋਂ ਲੈ ਕੇ ਹੁਣ ਤੱਕ ਕੁਝ ਸਾਲਾਂ ਦੇ ਵਿੱਚ ਆਂਧਰਾ ਪ੍ਰਦੇਸ਼ ਨੂੰ 10,000 ਕਰੋੜ ਰੁਪਇਆ ਤੇ 40 50 45 50 ਹਜ਼ਾਰ ਕਰੋੜ ਦੀ ਕਮਿਟਮੈਂਟ ਕਰ ਸਕਦੇ ਹੋ, ਤੇ 58 ਸਾਲ ਹੋ ਗਏ, ਪੰਜਾਬ ਦੀ ਨਾਲ ਕੀਤੀ ਕਮਿਟਮੈਂਟ ਕਿੱਧਰ ਗਈ ਕਿ ਜਿਹੜੀ ਤੁਸੀਂ ਕਿਹਾ ਸੀ ਕਿ Chandigarh ਪੰਜਾਬ ਦਾ ਰਹੇਗਾ? ਬਲਕਿ ਤੁਸੀਂ ਤਾਂ ਇੱਕ ਹੁਣ ਨਵਾਂ ਫੈਸਲਾ ਲੈ ਲਿਆ ਕਿ ਜਦੋਂ 10 ਏਕੜ ਉੱਤੇ ਹਰਿਆਣੇ ਦੀ ਨਵੀਂ Vidhan Sabha ਬਣੀ ਗਈ, ਫਿਰ ਤਾਂ ਪੱਕਾ ਅਧਿਕਾਰ ਹਰਿਆਣੇ ਦਾ Chandigarh ਤੇ ਹੋ ਜਾਂਦਾ ਹੈ। ਨੰਬਰ 2 ਉੱਪਰ ਹਰਿਆਣੇ ਦੇ ਲੋਕਾਂ ਨੂੰ ਵੀ Chandigarh ਆਉਣਾ ਸੌਖਾ ਨਹੀਂ ਆ, ਬਹੁਤ ਦੂਰ ਪੈਂਦਾ। ਕਰਨਾਲ ਦੇ ਲਾਗੇ ਤਾਗੇ ਕੋਈ ਨਾ ਕੋਈ ਰਾਜਧਾਨੀ ਹਰਿਆਣੇ ਦੇ ਲੋਕਾਂ ਲਈ ਬਣਾਈ ਜਾ ਸਕਦੀ ਹੈ। ਤੇ ਇਹ ਜਿਹੜਾ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਅਸੀਂ ਜੁਡੀਸ਼ਰੀ ਕੋਲ ਕੋਰਟ 'ਚ ਜਾਵਾਂਗੇ। ਅਸੀਂ aam aadmi party ਦੀ ਸਰਕਾਰ ਧਰਨੇ ਦੇਣੇ ਪਏ, ਜੋ ਕਰਨਾ ਪਿਆ ਅਸੀਂ ਕਰਾਂਗੇ। Chandigarh ਸਾਡਾ ਹੈ, Chandigarh ਪੰਜਾਬ ਦਾ ਹੈ, Chandigarh ਉੱਪਰ ਸਿਰਫ ਪੰਜਾਬ ਦਾ ਹੱਕ ਹੈ। ਇਹ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਸ਼ਰੇਆਮ ਸ਼ਰੇਆਮ ਕੱਲਾ ਪੰਜਾਬ ਇਹ ਸੂਬਾ ਕੀ ਪੰਜਾਬ ਦੀ, ਸਾਡੇ ਪੰਜਾਬ ਦੀ, ਸਾਡੇ ਪੰਜਾਬੀਆਂ ਦੀ ਇਹ ਗਲਤੀ ਹੈ ਕਿ ਅਸੀਂ ਪੰਜਾਬੀਆਂ ਨੇ ਸੈਕਰੀਫਾਈਸ ਕੀਤੇ ਨੇ ਸਾਡੇ ਦੇਸ਼ ਦੀ ਖਾਤਰ? ਕੀ ਪੰਜਾਬ ਦੀ ਇਹ ਗਲਤੀ ਹੈ ਕਿ ਪੰਜਾਬੀਆਂ ਨੇ ਦੇਸ਼ ਦਾ ਔਖੇ ਸਮੇਂ ਵਿੱਚ ਢਿੱਡ ਭਰਿਆ ਆਪਣੀਆਂ ਜ਼ਮੀਨਾਂ ਦੇ ਪਾਣੀ ਦੇ ਪੱਧਰ ਨੂੰ ਥੱਲੇ ਲਿਜਾ ਕੇ, ਦੋ ਫਸਲਾਂ ਨੂੰ ਬਾਰ-ਬਾਰ ਬੀਜ ਕੇ ਆਪਣੀ ਜ਼ਮੀਨ ਬੰਜਰ ਕੀਤੀ ਹੈ? ਸੋ ਸੈਂਟਰ ਸਰਕਾਰ ਨੂੰ ਅਸੀਂ ਪੰਜਾਬ ਵੱਲੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਲੋਕਤੰਤਰਿਕ ਦੇਸ਼ ਦੇ ਵਿੱਚ ਪੰਜਾਬ ਨਾਲ ਕੀ ਹੋ ਰਿਹਾ ਹੈ? ਆਂਧਰਾ ਪ੍ਰਦੇਸ਼ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ? ਪੰਜਾਬ ਵਿੱਚ ਤੁਸੀਂ ਕੀ ਕਰ ਰਹੇ ਹੋ? ਕੀ ਕਿਸਾਨਾਂ ਨੇ ਜਿਹੜਾ ਤੁਹਾਡਾ ਐਮਐਸਪੀ ਵਾਲਾ ਫੈਸਲਾ ਵਾਪਸ ਕਰਵਾ ਲਿਆ, ਤੁਹਾਨੂੰ ਉਸ ਗੱਲ ਉੱਪਰ ਗੁੱਸਾ ਹੈ?
ਜਾਂ ਪੰਜਾਬ ਦੇ ਲੋਕ ਹੱਕ ਸੱਚ ਲਈ ਬੋਲਦੇ ਨੇ, ਖੜਦੇ ਨੇ, ਧੱਕਾ ਨਹੀਂ ਹੋਣ ਦਿੰਦੇ, ਤੁਹਾਨੂੰ ਪੰਜਾਬੀਆਂ ਨਾਲ ਉਸ ਗੱਲ ਨਾਲ ਗੁੱਸਾ ਕੀ? ਇਹ ਗੋਡਿਆਂ ਪਰਨੇ ਕਿਉਂ ਨਹੀਂ ਬਹਿੰਦੇ? ਇਹ ਸਿਰ ਝੁਕਾ ਕੇ ਗੱਲ ਕਿਉਂ ਨਹੀਂ ਕਰਦੇ? ਇਹ ਸਾਰੇ ਦੇਸ਼ ਲਈ ਇੱਕ ਜੋਤ ਦੀ ਤਰ੍ਹਾਂ, ਇੱਕ ਸੇਧ ਦੇਣ ਦੀ ਤਰ੍ਹਾਂ ਕੰਮ ਕਰਦੇ ਨੇ। ਕੀ ਪੰਜਾਬੀਆਂ ਨਾਲ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਗੁੱਸਾ ਹੈ? ਸੋ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਅਸੀਂ ਜੁਡੀਸ਼ਰੀ ਕੋਲ, ਕੋਰਟ ਕੋਲ ਜਾਵਾਂਗੇ, ਇਨਸਾਫ ਦੀ ਗੱਲ ਕਰਾਂਗੇ। Chandigarh ਦੇ ਵਿੱਚ ਬਿਲਕੁਲ ਵੀ ਹਰਿਆਣੇ ਦੀ Vidhan Sabha ਨਹੀਂ ਬਣਨੀ ਚਾਹੀਦੀ। 10 ਏਕੜ ਦੇ ਵਿੱਚ ਤੁਸੀਂ ਜੇ 12 ਏਕੜ ਪੰਚਕੂਲਾ 'ਚ ਦੇ ਰਹੇ ਹੋ ਤਾਂ ਪੰਚਕੂਲਾ 'ਚ ਹੀ ਬਣਾ ਦਿਓ Vidhan Sabha. ਸੋ ਇਹ ਜਿਹੜੀ ਗੱਲ ਉੱਤੇ ਹੈ, ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਰਾਜਪਾਲ ਜੀ ਨੂੰ ਖੱਤ ਵੀ ਲਿਖਿਆ ਗਿਆ, ਉਹ ਮਿਲਣ ਵੀ ਜਾ ਰਹੇ ਨੇ ਤੇ ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ। ਪੰਜਾਬੀ ਅਸੀਂ ਨਿੰਦਿਆ ਕਰਦੇ ਹਾਂ, ਪੰਜਾਬ ਦੇ ਲੋਕ, ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਇਸ ਗੱਲ ਦੀ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ ਤੇ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਾਂਗੇ ਕਿ ਕਿਸੇ ਵੀ ਸਰਕਾਰ ਨੇ, ਨਾ ਸੂਬੇ ਦੀਆਂ ਸਰਕਾਰਾਂ ਨੇ, ਨਾ ਕੇਂਦਰ ਦੀਆਂ ਸਰਕਾਰਾਂ ਨੇ 58 ਸਾਲਾਂ ਦੇ ਵਿੱਚ 1966 ਦੇ ਵਿੱਚ ਹੋਏ ਸਮਝੌਤੇ ਉੱਤੇ ਗੌਰ ਨਹੀਂ ਕੀਤੀ ਕਿ Chandigarh ਪੰਜਾਬ ਦਾ ਹੈ।
ਪੰਜਾਬ ਦੀ ਸੱਤਾਧਾਰੀ aam aadmi party ਦੇ ਪ੍ਰਵਕਤਾ ਨੀਲ ਗਰਗ ਦਾ ਕਹਿਣਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਬਾਜ਼ ਨਹੀਂ ਆ ਰਹੀ। ਜਿਵੇਂ ਦੀਆਂ ਖਬਰਾਂ ਆ ਰਹੀਆਂ ਨੇ ਕਿ Chandigarh ਦੇ ਵਿੱਚ Haryana ਨੂੰ Vidhan Sabha ਬਣਾਉਣ ਦੇ ਲਈ 10 ਏਕੜ ਜ਼ਮੀਨ ਦਿੱਤੀ ਜਾ ਰਹੀ ਹੈ, ਇਸ ਦੇ ਬਦਲੇ ਵਿੱਚ Haryana Chandigarh ਪ੍ਰਸ਼ਾਸਨ ਨੂੰ 12 ਏਕੜ ਜਗ੍ਹਾ ਪੰਚਕੂਲਾ ਵਿੱਚ ਦੇਵੇਗਾ। Haryana 12 ਏਕੜ ਜਗ੍ਹਾ Chandigarh ਪ੍ਰਸ਼ਾਸਨ ਨੂੰ ਦੇਣ ਦੀ ਬਜਾਏ ਉੱਥੇ ਆਪਣੀ Vidhan Sabha ਬਣਾ ਸਕਦਾ ਹੈ। ਕੇਂਦਰ ਦੀ ਬੀਜੇਪੀ ਸਰਕਾਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ Chandigarh ਦੇ ਉੱਤੇ ਪੰਜਾਬ ਦੇ ਹੱਕ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਸਭ ਜਾਣਦੇ ਨੇ ਕਿ ਜਦੋਂ Chandigarh ਬਣਿਆ ਸੀ ਤੇ ਉਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸੀ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਪੰਜਾਬ ਤੇ Haryana ਅਲੱਗ ਹੋਏ ਤੇ ਰੀਆਰਗੇਨਾਈਜੇਸ਼ਨ ਐਕਟ ਬਣਿਆ ਸੀ, ਉਹਦੇ ਵਿੱਚ ਵੀ ਸਾਫ਼ ਕਿਹਾ ਗਿਆ ਸੀ ਕਿ ਇਹ ਇੱਕ ਅਸਥਾਈ ਇੰਤਜ਼ਾਮ ਹੈ, Haryana ਬਾਅਦ ਦੇ ਵਿੱਚ ਆਪਣੀ ਵੱਖ ਰਾਜਧਾਨੀ ਬਣਾਵੇਗਾ।
ਕਿ ਬੀਜੇਪੀ ਲੀਡਰਸ਼ਿਪ ਪੰਜਾਬ ਨਾਲ ਧੱਕਾ ਕਰਨ ਤੋਂ ਬਾਜ਼ ਹੀ ਨਹੀਂ ਆ ਰਹੀ। ਅੱਜ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਹੈਗੀਆਂ ਨੇ ਕਿ Haryana ਨੂੰ Chandigarh ਦੇ ਵਿੱਚ Vidhan Sabha ਬਣਾਉਣ ਵਾਸਤੇ 10 ਏਕੜ ਜ਼ਮੀਨ ਦਿੱਤੀ ਜਾ ਰਹੀ ਹੈ ਔਰ ਇਸ ਬਦਲੇ ਜਿਹੜਾ Haryana ਹੈਗਾ ਉਹ Chandigarh ਪ੍ਰਸ਼ਾਸਨ ਨੂੰ ਪੰਚਕੂਲੇ ਦੇ ਵਿੱਚ 12 ਏਕੜ ਜ਼ਮੀਨ ਦੇਵੇਗਾ। ਇੱਥੋਂ ਕੀ ਸਿੱਧ ਹੁੰਦਾ ਹੈ? ਜੇ ਉਹ 12 ਏਕੜ ਜ਼ਮੀਨ Haryana Chandigarh ਪ੍ਰਸ਼ਾਸਨ ਨੂੰ ਦੇਣ ਦੀ ਬਜਾਏ ਉੱਥੇ ਆਪਣੀ Vidhan Sabha ਕਿਉਂ ਨਹੀਂ ਬਣਾ ਲੈਂਦਾ? ਇਹਦਾ ਸਿੱਧਾ ਜਿਹਾ ਇਹ ਮਤਲਬ ਹੈਗਾ ਕਿ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਹੈ, ਕਿਸੇ ਨਾ ਕਿਸੇ ਢੰਗ ਨਾਲ ਜਿਹੜਾ ਹੈਗਾ Chandigarh ਦੇ ਉੱਤੋਂ ਪੰਜਾਬ ਦਾ ਜਿਹੜਾ ਹੱਕ ਹੈ, ਉਹ ਕਮਜ਼ੋਰ ਕਰਨਾ ਚਾਹੁੰਦੀ ਹੈ। ਔਰ ਸਾਰੇ ਜਾਣਦੇ ਹੈ ਕਿ Chandigarh ਦਾ ਜਿਹੜਾ ਜਦੋਂ ਬਣਿਆ ਸੀ, ਉਦੋਂ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਸੀ। ਔਰ ਜਦੋਂ ਪੰਜਾਬ ਤੇ Chandigarh ਵੱਖਰੇ ਹੋਏ ਸੀ, ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈਗਾ, ਉਸ ਵਕਤ ਵੀ ਇਹ ਕਿਹਾ ਗਿਆ ਹੈਗਾ ਸੀ ਕਿ ਇਹ ਇੱਕ ਟੈਂਪਰੇਰੀ ਜਿਹੜੇ ਅਰੇਂਜਮੈਂਟਸ ਨੇ, ਬਾਅਦ ਦੇ ਵਿੱਚ Haryana ਆਪਣੀ ਰਾਜਧਾਨੀ ਜਿਹੜੀ ਹੈ ਉਹ ਵੱਖਰੀ ਤੌਰ ਤੇ ਬਣਾਏਗਾ। ਔਰ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਜਿਹੜੇ ਵੀ ਨਵੇਂ ਸੂਬੇ ਬਣੇ ਆ, ਉੱਥੇ ਇਸੇ ਤਰ੍ਹਾਂ ਹੀ ਹੁੰਦਾ ਆਇਆ ਹੈਗਾ। ਪਤਾ ਨਹੀਂ Chandigarh ਦੇ ਨਾਲ, ਪੰਜਾਬ ਦੇ ਨਾਲ ਜਿਹੜਾ ਹੈਗਾ ਕੇਂਦਰ ਦੀ ਬੀਜੇਪੀ ਨੂੰ ਐਸਾ ਕੀ ਗੁੱਸਾ ਹੈ ਕਿ ਉਹ ਪੰਜਾਬ ਨੂੰ ਹਰ ਤਰੀਕੇ ਦੇ ਨਾਲ ਬਰਬਾਦ ਕਰਨਾ ਚਾਹੁੰਦੇ ਆ, ਪੰਜਾਬ ਦੇ ਹੱਕ ਖੋਹਣਾ ਚਾਹੁੰਦੇ ਆ, ਪੰਜਾਬ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਆ। ਤੁਸੀਂ ਦੇਖੋ, ਲਗਾਤਾਰ ਜਿਹੜਾ ਹੈਗਾ ਉਹ ਕੇਂਦਰ ਦੀ ਸਰਕਾਰ ਐਸੇ ਕਾਨੂੰਨ ਬਣਾ ਰਹੀ ਹੈ, ਇਸ ਤਰੀਕੇ ਦਾ ਧੱਕਾ ਕਰ ਰਹੀ ਹੈ, ਜਿਸ ਤਰੀਕੇ ਨਾਲ ਜਿਹੜਾ ਪੰਜਾਬ ਹੈ ਉਹ ਉਸ ਨੂੰ ਲਗਾਤਾਰ ਕਮਜ਼ੋਰ ਕੀਤਾ ਜਾ ਸਕੇ। ਅਸੀਂ ਸਾਰੇ ਇਸ ਦੇ ਉੱਤੇ ਚੁੱਪ ਨਹੀਂ ਬੈਠ ਸਕਦੇ। ਪੰਜਾਬ ਦੇ ਉੱਤੇ ਬੁਨਿਆਦੀ ਤੌਰ ਤੇ, ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ, ਆਰਥਿਕ ਤੌਰ ਦੇ ਉੱਤੇ Chandigarh ਦੇ ਉੱਤੇ ਪੰਜਾਬ ਦਾ ਹੱਕ ਹੈਗਾ ਔਰ ਇਹ ਹੱਕ ਨੂੰ, ਇਸ ਹਕੂਕ ਨੂੰ ਕਾਇਮ ਰੱਖਣ ਵਾਸਤੇ ਅਸੀਂ ਹਰ ਤਰ੍ਹਾਂ ਦੀ ਲੜਾਈ ਹੈ ਜਿਹੜੀ ਉਹ ਲੜਾਂਗੇ। ਡਿਪਲੋਮੈਟਿਕ ਲੜਾਈ ਵੀ ਲੜਾਂਗੇ, ਰਾਜਨੀਤਿਕ ਲੜਾਈ ਵੀ ਲੜਾਂਗੇ, ਲੋਕਾਂ ਦੀ ਕਚਹਿਰੀ ਦੇ ਵਿੱਚ ਵੀ ਲੈ ਕੇ ਜਾਵਾਂਗੇ ਔਰ ਜਿਹੜਾ ਹੈਗਾ ਕਾਨੂੰਨ ਦੀ ਲੜਾਈ ਵੀ ਇਹੀ।